ਸਰਬੱਤ ਦਾ ਭਲਾ ਚੈਰੀਟੇਬਲ ਟਰਸਟ ਰਜਿਸਟਰਡ ਦੇ ਮੈਨੇਜਿੰਗ ਟਰਸਟੀ ਡਾਕਟਰ ਐਸਪੀ ਸਿੰਘ ਓਬਰਾਏ ਦੁਆਰਾ ਗੁਰਦੁਆਰਾ ਜੀਵਨ ਪ੍ਰਕਾਸ਼ ਮਾਡਲ ਟਾਊਨ ਫੇਜ਼ 1 ਬਠਿੰਡਾ ਵਿਖੇ ਸ੍ਰੀ ਗੁਰੂ ਤੇਗ ਬਹਾਦਰ ਸਾਹਿਬ ਜੀ ਦੇ 400 ਸਾਲ ਆਗਮਨ ਦਿਵਸ ਨੂੰ ਸਮਰਪਿਤ ਸੰਨੀ ਓਬਰਾਏ ਕਲੀਨੀਕਲ ਲੈਬੋਰੇਟਰੀ ਅਤੇ ਡਾਇਗਨੋਸਟਿਕ ਸੈਂਟਰ ਦਾ ਉਦਘਾਟਨ ਕੀਤਾ ਗਿਆ। ਡਾਕਟਰ ਐਸਪੀ ਸਿੰਘ ਓਬਰਾਏ ਅਤੇ ਡਾਕਟਰ ਦਲਜੀਤ ਸਿੰਘ ਗਿੱਲ ਦੇ ਗੁਰਦੁਆਰਾ ਜੀਵਨ ਪ੍ਰਕਾਸ਼ ਸਾਹਿਬ ਫੇਜ਼ 1 ਬਠਿੰਡਾ ਵਿਖੇ ਪਹੁੰਚਣ ਤੇ ਗੁਰਦੁਆਰਾ ਸਾਹਿਬ ਦੀ ਪ੍ਰਬੰਧਕ ਕਮੇਟੀ ਅਤੇ ਸਰਬੱਤ ਦਾ ਭਲਾ ਚੈਰੀਟੇਬਲ ਟਰਸਟ ਦੇ ਬਠਿੰਡਾ ਟੀਮ ਵੱਲੋਂ ਨਿੱਘਾ ਸਵਾਗਤ ਕੀਤਾ ਗਿਆ। ਇਸ ਉਦਘਾਟਨੀ ਸਮਾਰੋਹ ਵਿੱਚ ਗੁਰਦੁਆਰਾ ਪ੍ਰਬੰਧਕ ਕਮੇਟੀ ਮਾਡਲ ਟਾਊਨ ਫੇਜ਼ 1 ਬਠਿੰਡਾ ਦੇ ਪ੍ਰਧਾਨ, ਸਕੱਤਰ ਅਤੇ ਸਾਰੇ ਮੈਂਬਰਾਂ ਨੇ ਟਰਸਟ ਦਾ ਤਨਦੇਹੀ ਨਾਲ ਸਾਥ ਦਿੱਤਾ ਅਤੇ ਲੈਬ ਦੀ ਕਾਮਯਾਬੀ ਲਈ ਕੋਸ਼ਿਸ਼ਾਂ ਕਰਨ ਦਾ ਭਰੋਸਾ ਦਿਵਾਇਆ। ਆਈ ਹੋਈ ਸੰਗਤ ਲਈ ਅਟੁੱਟ ਲੰਗਰ ਦੀ ਸੇਵਾ ਦਾ ਪ੍ਰਬੰਧ ਵੀ ਗੁਰਦੁਆਰਾ ਸਾਹਿਬ ਦੀ ਪ੍ਰਬੰਧਕ ਕਮੇਟੀ ਵੱਲੋਂ ਕੀਤਾ ਗਿਆ। ਬਠਿੰਡਾ ਦੀ ਲੈਬ ਖੋਲ੍ਹਣ ਵਿੱਚ ਲੈਬ ਇੰਚਾਰਜ ਸਰਦਾਰ ਬਲਬੀਰ ਸਿੰਘ ਅਤੇ ਸੁਰਜੀਤ ਸਿੰਘ ਮੈਨੇਜਰ ਦਾ ਵਿਸ਼ੇਸ਼ ਯੋਗਦਾਨ ਰਿਹਾ। ਸਰਬੱਤ ਦਾ ਭਲਾ ਟੀਮ ਦੇ ਪ੍ਰਧਾਨ ਜਸਵੰਤ ਸਿੰਘ ਬਰਾੜ ਨੇ ਚੈਰੀਟੇਬਲ ਟਰਸਟ ਵੱਲੋਂ ਕੀਤੇ ਜਾਂਦੇ ਵੱਖ-ਵੱਖ ਸਮਾਜ ਭਲਾਈ ਦੇ ਕਾਰਜਾਂ ਬਾਰੇ ਜਾਣਕਾਰੀ ਦਿੱਤੀ। ਇਸ ਮੌਕੇ ਸਰਬੱਤ ਦਾ ਭਲਾ ਚੈਰੀਟੇਬਲ ਟਰਸਟ ਦੀ ਬਠਿੰਡਾ ਇਕਾਈ ਦੇ ਜਨਰਲ ਸਕੱਤਰ ਅਮਰਜੀਤ ਸਿੰਘ, ਬਲਦੇਵ ਸਿੰਘ ਕੈਸ਼ੀਅਰ, ਸ਼ਿੰਦਰ ਕੌਰ ਆਸ਼ਾ ਮੈਡਮ ਸਮੇਤ ਵੱਡੀ ਗਿਣਤੀ ਵਿੱਚ ਪਤਵੰਤੇ ਸੱਜਣ ਮੌਜੂਦ ਰਹੇ।
ਸਰਬੱਤ ਦਾ ਭਲਾ ਚੈਰੀਟੇਬਲ ਟਰਸਟ ਵੱਲੋਂ ਇੱਕ ਜਿਹੜੀ ਮੁਹਿੰਮ ਸ਼ੁਰੂ ਕੀਤੀ ਗਈ ਸੀ, ਇਸ ਚੀਜ਼ ਨੂੰ ਦੇਖਦੇ ਹੋਇਆਂ ਕਿ ਟੈਸਟ ਬਹੁਤ ਮਹਿੰਗੇ ਹੋ ਗਏ ਸੀ, ਲੋਕ ਕਰਾ ਨਹੀਂ ਪਾਉਂਦੇ ਸੀ। ਇੱਕ ਉਹ ਡਰਦੇ ਵੀ ਸੀ ਕਿ ਅਗਰ ਅਸੀਂ ਟੈਸਟ ਕਰਾ ਵੀ ਲਏ ਤੇ ਅਗਰ ਕੋਈ ਸਾਨੂੰ ਇਹੋ ਜਿਹੀ ਬਿਮਾਰੀ ਨਿਕਲ ਗਈ ਜਿਹਦਾ ਅਸੀਂ ਇਲਾਜ ਨਹੀਂ ਕਰਾ ਪਾਵਾਂਗੇ, ਤੇ ਉਹ ਫਿਰ ਬਹੁਤ ਮਾੜੀ ਗੱਲ ਸੀ। ਔਰ ਜਿਸ ਬੰਦੇ ਨੇ ਮੇਰੇ ਹਿਸਾਬ ਨਾਲ 2 ਸਾਲ ਜੀਣਾ ਹੁੰਦਾ ਸੀ, ਉਹਨੂੰ ਪਤਾ ਲੱਗ ਜਾਏ ਮੈਨੂੰ ਆਹ ਬਿਮਾਰੀ ਹੈ, ਤਾਂ ਉਹ 3-4 ਮਹੀਨੇ ਹੀ ਜਿੰਦਾ ਹੈ। ਇਸ ਕਰਕੇ ਅਸੀਂ ਪਟਿਆਲਾ ਤੇ ਸੰਗਰੂਰ ਤੋਂ ਲੈਬੋਰਟਰੀ ਸ਼ੁਰੂ ਕੀਤੀਆਂ ਪਹਿਲਾਂ। ਉਸ ਤੋਂ ਬਾਅਦ ਵਧਦੇ ਵਧਦੇ ਫਿਰ ਗੁਰੂ ਨਾਨਕ ਦੇਵ ਜੀ ਦੇ 550 ਸਾਲ ਗੁਰਪੁਰਬ ਨੂੰ ਅਸੀਂ ਸਮਰਪਿਤ ਜਿਹੜੀ ਸੀ 50 ਲੈਬੋਰਟਰੀਆਂ ਦਾ ਕਿਹਾ ਕਿ 50 ਲੈਬੋਰਟਰੀਆਂ ਅਸੀਂ ਖੋਲ੍ਹਾਂਗੇ। 50 ਪੂਰੀਆਂ ਹੋ ਗਈਆਂ, ਲੇਕਿਨ ਏਰੀਆ ਕਵਰ ਨਹੀਂ ਕਰ ਪਾਏ ਪੂਰਾ ਆਪਾਂ। ਫਿਰ ਗੁਰੂ ਤੇਗ ਬਹਾਦਰ ਜੀ ਦੇ ਗੁਰਪੁਰਬ 'ਤੇ ਉੱਥੇ ਅਸੀਂ ਫਿਰ 50 ਲੈਬੋਰਟਰੀਜ਼ ਹੋਰ ਕੀਤੀਆਂ। ਹੁਣ ਸਾਡਾ 100 ਦਾ ਟੀਚਾ ਸੀਗਾ, 91 ਲੈਬੋਰਟਰੀ ਸਾਡੀਆਂ ਖੁੱਲ੍ਹ ਚੁੱਕੀਆਂ ਨੇ ਅਤੇ ਬਾਕੀ ਵੀ ਸਾਰੀਆਂ ਤਿਆਰ ਨੇ। ਹੁਣ ਉਹ ਤਕਰੀਬਨ ਇਸ ਮਹੀਨੇ ਦੇ ਵਿੱਚ ਵਿੱਚ ਸਾਡੀਆਂ ਉਹ ਵੀ ਕਰਕੇ 100 ਲੈਬੋਰਟਰੀ ਸਾਡੀ ਪੂਰੀ ਹੋ ਜਾਏਗੀ। ਅੱਜ ਗੁਰਦੁਆਰਾ ਸਾਹਿਬ 'ਚ ਮਾਡਲ ਟਾਊਨ ਬਠਿੰਡਾ ਦੇ ਵਿੱਚ ਇੱਥੇ ਅੱਜ ਲੈਬੋਰਟਰੀ ਜਿਹੜੀ ਖੁੱਲ੍ਹੀ ਹੈ। ਮੈਂ ਸਭ ਤੋਂ ਪਹਿਲਾਂ ਤਾਂ ਕਮੇਟੀ ਦਾ ਬਹੁਤ ਧੰਨਵਾਦ ਕਰਦਾ ਕਿ ਜਿਨ੍ਹਾਂ ਨੇ ਸਾਨੂੰ ਇਹ ਜਗ੍ਹਾ ਦੇ ਕੇ ਸੇਵਾ ਕਰਨ ਦਾ ਮੌਕਾ ਦਿੱਤਾ। ਔਰ ਸਾਡੀ ਵੀ ਪੂਰੀ ਕੋਸ਼ਿਸ਼ ਹੈ, ਰੇਟ ਤਾਂ ਸਾਡੇ ਪਹਿਲਾਂ ਹੀ ਬਹੁਤ ਘੱਟ ਨੇ ਅਤੇ ਸਾਡੀ ਵੀ ਕੋਸ਼ਿਸ਼ ਹੋਏਗੀ ਅਗਰ ਲੈਬੋਰਟਰੀ ਚੱਲਣ ਤੋਂ ਬਾਅਦ ਨਾ ਚੱਲਣ ਦਾ ਮਤਲਬ ਹੀ ਕੋਈ ਨਹੀਂ ਹੈ। ਅਤੇ ਛੋਟੀ ਮਸ਼ੀਨ ਆਪਾਂ ਹੁਣ ਸੈਮੀ ਆਟੋ ਐਨਾਲਾਈਜ਼ਰ ਲਾਇਆ ਇੱਥੇ, ਅਤੇ ਜਦੋਂ ਅਸੀਂ ਦੇਖਾਂਗੇ ਕਿ 50 ਪੇਸ਼ੈਂਟ ਤੋਂ ਗਿਣਤੀ ਵਧਣੀ ਸ਼ੁਰੂ ਹੋ ਗਈ ਹੈ, ਅਤੇ ਉਦੋਂ ਫਿਰ ਅਸੀਂ ਜਿਹੜਾ ਫੁੱਲੀ ਆਟੋਮੈਟਿਕ ਜਿਹੜਾ ਯੂਨਿਟ ਆ ਉਹ ਅਸੀਂ ਲਗਾ ਦਾਂਗੇ, ਜਿਹਦੇ ਨਾਲ 30 ਟੈਸਟ ਇੱਕੋ ਵਾਰੀ ਹੋ ਜਾਂਦੇ ਨੇ। ਬਾਕੀ ਗਿੱਲ ਸਾਹਿਬ ਦੇਖਦੇ ਨੇ ਸਾਰਾ, ਅਤੇ ਸਟਾਫ ਦਾ ਸਾਡਾ ਖਾਸ ਖਿਆਲ ਹੁੰਦਾ ਕਿ ਜਿੱਦਾਂ ਹੁਣ 2 ਸਟਾਫ ਰੱਖੇ ਗਏ ਨੇ, ਜਿਸ ਤਰ੍ਹਾਂ ਜਿਸ ਤਰ੍ਹਾਂ ਗਿਣਤੀ ਪੇਸ਼ੈਂਟ ਦੀ ਵੱਧਦੀ ਜਾਏਗੀ ਅਸੀਂ ਸਟਾਫ ਵੀ ਵਧਾਉਂਦੇ ਜਾਵਾਂਗੇ। ਹੁਣ ਪਟਿਆਲੇ ਦੀ ਗੱਲ ਕਰੀਏ, ਬਟਾਲਾ ਕਰੀਏ ਜਾਂ ਹੁਸ਼ਿਆਰਪੁਰ ਕਰੀਏ, ਤੇ ਇਹਨਾਂ ਜਗ੍ਹਾ 'ਤੇ ਸਾਡੇ 250-250 ਪੇਸ਼ੈਂਟ ਡੇਲੀ ਦਾ ਆ ਰਿਹਾ। ਸੋ ਉੱਥੇ ਸਾਡੇ 6-6 7-7 ਸਟਾਫ ਜਿਹੜੇ ਸਾਨੂੰ ਉਹ ਵੀ ਰੱਖਣੇ ਪਏ ਆ। ਸੋ ਇੱਥੇ ਵੀ ਕਰਾਂਗੇ। ਦੂਸਰਾ, ਇਸ ਚੱਲਣ ਤੋਂ ਬਾਅਦ ਮੈਂ ਟਰਸਟ ਵੱਲੋਂ ਅਸੀਂ ਹੋਰ ਜਿਹੜੀਆਂ ਫੈਸਿਲਿਟੀ ਦੇਣੀ ਸ਼ੁਰੂ ਕੀਤੀਆਂ ਨੇ, ਉਹਨਾਂ ਦੇ ਵਿੱਚ ਡੈਂਟਲ ਕਲੀਨਿਕ ਆ ਜਾਂਦਾ, ਫਿਜ਼ੀਓਥੈਰੇਪੀ ਸੈਂਟਰ ਆ ਗਿਆ, ਡਿਜੀਟਲ ਐਕਸਰੇ ਆ ਗਿਆ, ਅਲਟਰਾਸਾਊਂਡ ਮਸ਼ੀਨ ਹੋ ਗਈ। ਸੋ ਇਹ ਚੀਜ਼ਾਂ ਅਸੀਂ ਜਿਹੜੀਆਂ ਦਿੰਦੇ ਹਾਂ, ਅਗਰ ਸਾਨੂੰ ਜਗ੍ਹਾ ਮਿਲ ਜਾਂਦੀ ਹੈ ਤੇ ਅਸੀਂ ਇੱਕ ਇੱਕ ਕਰਕੇ ਉਹ ਵੀ ਜਿਹੜੀਆਂ ਨਾਲ ਵਧਾਉਂਦੇ ਜਾਵਾਂਗੇ, ਉਹ ਵੀ ਸੇਵਾਵਾਂ ਦਿਆਂਗੇ। ਔਰ ਰੇਟ ਦੀ ਗੱਲ ਕਰੀਏ, ਜਿੱਦਾਂ ਹੁਣ ਲੈਬੋਰਟਰੀ ਸਾਡੇ 10-11% ਰੇਟ ਆ ਮਾਰਕੀਟ ਨਾਲੋਂ। ECG ਦੇਖੋ ਤੁਸੀਂ, ਬਾਹਰ 150-200 ਰੁਪਏ ਦੀ ਹੈ, ਇੱਥੇ ਸਾਰੇ 20 ਰੁਪਏ 'ਚ ਹੋ ਰਹੀ ਹੈ। ਕੁਛ ਟੈਸਟ ਸਾਡੇ ਫ੍ਰੀ ਹੈਗੇ ਨੇ, ਕੁਛ 5 ਰੁਪਏ, 10 ਰੁਪਏ, 20 ਰੁਪਏ ਦੇ ਟੈਸਟ ਨੇ। ਸੋ ਇਸ ਤਰੀਕੇ ਨਾਲ ਸਾਡਾ ਹੁਣ ਪੰਜਾਬ ਦੇ ਪਹਿਲਾਂ ਇੰਡੀਆ ਗਵਰਨਮੈਂਟ ਦੇ ਹੁਣ ਨਵੇਂ ਜਿਹੜੇ ਰੂਲ ਆਏ ਸੀ, ਉਹਨਾਂ ਮੁਤਾਬਕ ਉਹਨੇ ਕਿਹਾ ਕਿ ਸਾਰੇ ਸਰਕਾਰੀ ਸਕੂਲਾਂ ਦੇ ਬੱਚਿਆਂ ਨੂੰ ਜਿਹੜਾ ਬਲੱਡ ਗਰੁੱਪ ਜਿਹੜਾ ਉਹ ਲਾਜ਼ਮੀ ਕਰਤਾ ਕਿ ਫਾਰਮ ਵਿੱਚ ਉਹ ਭਰੋ, ਲਾਜ਼ਮੀ ਚਾਹੀਦਾ ਵੀ ਹੈ। ਸਾਡੇ ਬਾਹਰ ਤਾਂ ਸਾਰੇ ਜਿੱਥੇ ਵੀ ਦੇਖਦੇ ਹਾਂ ਅਸੀਂ, ਸਾਰਿਆਂ ਦੇ ਬਲੱਡ ਗਰੁੱਪ ਸਾਡਾ ਹੁੰਦਾ ਉੱਥੇ, ਇੱਥੇ ਨਹੀਂ ਸੀਗਾ। ਤੇ ਉਹਦੇ ਲਈ ਫਿਰ ਕੁਝ ਸਕੂਲਾਂ ਤੋਂ ਮੈਨੂੰ ਐਪਲੀਕੇਸ਼ਨ ਆਈ ਕਿ ਸਾਨੂੰ ਥੋੜ੍ਹੇ ਘੱਟ ਰੇਟ ਦੇ ਉੱਤੇ ਸਾਡੇ ਕਰ ਦਿਓ। ਫਿਰ ਮੈਂ ਤੇ ਗਿੱਲ ਸਾਹਿਬ ਅਸੀਂ ਬਹਿ ਕੇ ਡਾਕਟਰ ਸਾਹਿਬ ਨਾਲ ਡਿਸਕਸ ਕੀਤਾ। ਮੈਂ ਕੋਸਟ ਕਢਾਈ ਵੀ ਸਾਡੀ ਕੋਸਟ ਕਿੰਨੀ ਆਉਂਦੀ ਹੈ। ਕੋਸਟ ਸਾਡੀ 7 ਰੁਪਏ ਆਈ ਤੇ ਅਸੀਂ ਆਪਣੀ ਲੈਬ 'ਚ 10 ਰੁਪਏ ਚਾਰਜ ਕਰਦੇ ਹਾਂ ਉਹਦੇ। ਫਿਰ ਉਹ ਅਸੀਂ ਸਾਰੇ ਪੰਜਾਬ ਨੂੰ ਫ੍ਰੀ ਕਰ ਦਿੱਤਾ ਪੂਰਾ, ਸਾਰੇ ਸਕੂਲ ਪਤਾ ਨਹੀਂ ਲੱਖਾਂ ਲੋਕ ਕਰਾ ਚੁੱਕੇ ਨੇ ਬੱਚੇ। ਸੋ ਟੋਟਲੀ ਟੈਸਟ ਹੀ ਸਾਰੇ ਫ੍ਰੀ ਕਰ ਦਿੱਤੇ। ਕਿ ਮੈਂ ਇਸ ਗੱਲ ਨੂੰ ਸਮਝਣ ਦੀ ਕੋਸ਼ਿਸ਼ ਕੀਤੀ, ਮੈਂ ਕਿਹਾ ਯਾਰ ਮੈਂ ਵੀ ਸਰਕਾਰੀ ਸਕੂਲ 'ਚ ਪੜ੍ਹਿਆ, ਅਸੀਂ ਵੀ ਮਿਡਲ ਕਲਾਸ ਫੈਮਿਲੀ 'ਚੋਂ ਹਾਂ, ਤੇ ਇੱਕ ਫੈਮਿਲੀ 'ਚ ਤਿੰਨ ਬੱਚੇ ਸਕੂਲ 'ਚ ਪੜ੍ਹਦੇ ਹੋਣ ਤੇ 200-250 ਰੁਪਇਆ ਇਹਨਾਂ ਟੈਸਟਾਂ ਵਾਸਤੇ ਦੇਣਾ ਉਹ ਥੋੜ੍ਹਾ ਚੁੱਭਦਾ ਥੋੜ੍ਹਾ ਜਿਹਾ। ਤੇ ਇਸ ਕਰਕੇ ਸਾਰੇ ਟੈਸਟ ਫ੍ਰੀ ਕੀਤੇ ਨੇ ਜੀ। ਤੇ ਬਾਕੀ ਹੋਰ ਵੀ ਕੋਈ ਸਾਡੇ ਲਾਇਕ ਸੇਵਾ ਹੋਈ ਅਸੀਂ ਜ਼ਰੂਰ ਕਰਾਂਗੇ। ਹਾਂ, ਇੱਕ ਦੇਖੋ ਲੈਬੋਰਟਰੀ ਦੀ ਮੈਂ ਗੱਲ ਕਰਦਾ ਕਿ ਤੁਸੀਂ ਕਮੇਟੀ ਨੂੰ ਵੀ ਮੈਂ ਸਾਰਿਆਂ ਨੂੰ ਜਿੰਨੇ ਆ ਇੱਥੇ ਇਹ ਕਹਿੰਦਾ ਕਿ ਇਹਦਾ ਪ੍ਰਚਾਰ ਜਿੰਨਾ ਕਰ ਸਕਦੇ ਕਰੋ ਕਿ ਬਈ ਬਹੁਤ ਸਸਤੇ ਰੇਟ ਨੇ, ਆਓ ਤੁਸੀਂ ਆ ਕੇ ਟੈਸਟ ਕਰਾਓ। ਦੇਖੋ ਸਾਡੇ ਨਾਲ ਡਾਕਟਰ ਸਾਹਿਬ ਨਾਲ ਗੱਲ, ਦੋ ਗੱਲਾਂ ਦਾ ਬਹੁਤ ਖਿਆਲ ਰੱਖਦੇ ਹਾਂ। ਇੱਕ ਤਾਂ ਸਾਡੀ ਮਸ਼ੀਨਰੀ ਦੇਖੋਗੇ, ਸਾਰੀ ਸਾਡੀ ਮਸ਼ੀਨਰੀ A1 machinery ਹੈ। ਸਟਾਫ ਦੀ ਵੀ ਸਾਡੀ ਕੋਸ਼ਿਸ਼ ਹੁੰਦੀ ਕਿ ਕੁਆਲੀਫਾਈਡ ਜਿਹੜੇ ਟੈਕਨੀਸ਼ੀਅਨ ਹੈ ਉਹ ਰੱਖੇ ਜਾਣ, ਅੱਛੀਆਂ ਸੈਲਰੀਆਂ ਦਿੱਤੀਆਂ ਜਾਂਦੀਆਂ ਉਹਨਾਂ ਨੂੰ। ਉਸ ਤੋਂ ਬਾਅਦ ਅਗਰ ਕਿਸੇ ਨੂੰ ਕੋਈ ਬਿਮਾਰੀ ਨਿਕਲਦੀ ਵੀ ਹੈ ਤੇ ਸਾਡੇ ਟਰਸਟ ਸਾਡੇ ਡਾਕਟਰ ਬੈਠੇ ਹੋਏ ਨੇ ਉੱਥੇ, ਸੋ ਉਹਨਾਂ ਨੂੰ ਅਪਰੋਚ ਕਰੋ। ਸਾਡੇ ਡਿਸਟ੍ਰਿਕਟ ਪ੍ਰੈਜ਼ੀਡੈਂਟ ਇੱਥੇ ਹੈਗੇ ਨੇ, ਸੋ ਉਹਨਾਂ ਨੂੰ ਅਪਰੋਚ ਕਰੋ, ਫਾਰਮ ਭਰਾਓ ਉਹਨਾਂ ਕੋਲੋਂ। ਤੇ ਜਿਨ੍ਹਾਂ ਨੂੰ ਤਾਂ ਮੈਡੀਸਨ ਚਾਹੀਦੀ ਹੈ ਮੰਥਲੀ 500 ਦੀ, 1000 ਦੀ, 2000, 2500, 3000 ਦੀ, ਉਹਨੂੰ ਅਸੀਂ ਪੈਨਸ਼ਨ ਲਾ ਦਿੰਦੇ ਹਾਂ ਮੈਡੀਸਨ ਦੀ ਸਿਰਫ, ਵੀ ਤਾਂ ਜੋ ਉਹ ਦਵਾਈਆਂ ਲੈ ਸਕੇ ਆਪਣੀਆਂ। ਤੇ ਜੇ ਕਿਸੇ ਨੇ ਕੋਈ ਮੇਜਰ ਸਰਜਰੀ ਹੋਣੀ ਹੈ ਉਹਦੇ ਵਾਸਤੇ ਇੱਕ ਵਨ ਟਾਈਮ ਅਸੀਂ ਅਮਾਊਂਟ ਰੱਖਿਆ ਹੋਇਆ ਵੀ ਇੰਨਾ ਅਮਾਊਂਟ ਤੈਨੂੰ ਦਿਆਂਗੇ ਅਸੀਂ ਤੇ ਤੇਰੇ ਸਰਜਰੀ ਵਿੱਚ ਹੀ। ਸੋ ਉਹ ਵੀ ਸਾਡੀ ਕੋਸ਼ਿਸ਼ ਨਾਲ ਹੁੰਦੀ ਹੈ ਕਿ ਅਗਰ ਬਿਮਾਰੀ ਨਿਕਲ ਗਈ ਹੈ ਤੇ ਫਿਰ ਅਸੀਂ ਉਹਦਾ ਜਿਹੜਾ ਟ੍ਰੀਟਮੈਂਟ ਵੀ ਕਰੀਏ ਥੋੜ੍ਹਾ।
ਅਸੀਂ ਜਿੱਦੇ ਤੋਂ ਸਾਡੇ ਕੋਲੇ ਪ੍ਰਪੋਜ਼ਲ ਆਈ ਹੈ, ਸਰਦਾਰ ਅਮਰਜੀਤ ਸਿੰਘ, ਸਰਦਾਰ ਬਲਵੀਰ ਸਿੰਘ ਹੁਣੀ ਇਹ ਸਾਡੇ ਕੋਲੇ ਪਹੁੰਚੇ ਪ੍ਰਪੋਜ਼ਲ ਲੈ ਕੇ, ਉਸੇ ਦਿਨ ਤੋਂ ਹੀ ਅਸੀਂ 24 ਘੰਟੇ ਮੋਢੇ ਨਾਲ ਮੋਢਾ ਲਾ ਕੇ ਅਸੀਂ ਲੱਗੇ ਹੋਏ ਹਾਂ ਤੇ ਅਸੀਂ ਅੱਗੇ ਤੋਂ ਵੀ ਐਂ ਜੁੜੇ ਰਹਾਂਗੇ, ਕਿਉਂਕਿ ਪਹਿਲਾਂ ਵੀ ਅਸੀਂ ਇੱਕ ਛੋਟੀ ਜਿਹੀ ਨਿਸ਼ਕਾਮ ਸੇਵਾ ਸੁਸਾਇਟੀ ਕਰਾਉਂਦੇ ਹਾਂ। ਸਮਾਜਿਕ ਸੇਵਾ ਦੇ ਵਿੱਚ ਪਹਿਲਾਂ ਅਸੀਂ ਥੋੜ੍ਹੇ ਬਹੁਤੇ ਜੁੜੇ ਹੋਏ ਹਾਂ, ਹੁਣ ਸਾਨੂੰ ਥੋੜ੍ਹਾ ਜਿਹਾ ਹੋਰ ਮਿਲ ਗਿਆ ਤੇ ਅਸੀਂ ਓਬਰਾਏ ਸਾਹਿਬ ਦੇ ਬਹੁਤ ਹੀ ਧੰਨਵਾਦੀ ਹਾਂ, ਜਿਨ੍ਹਾਂ ਨੇ ਇਹ ਬਠਿੰਡੇ ਦੇ ਪਛੜੇ ਇਲਾਕੇ ਦੇ ਵਿੱਚ, ਸਾਡੇ ਇੱਧਰ ਦੰਗਾ ਪੀੜਤ ਇਲਾਕਾ ਧੋਬੀਆਣਾ ਬਸਤੀ ਤੇ ਹੋਰ ਬਹੁਤ ਇਹਨਾਂ ਇਸ ਇਲਾਕੇ ਦੇ ਵਿੱਚ ਇਹਨਾਂ ਨੇ ਲੈਬਾਰਟਰੀ ਖੋਲ੍ਹੀ ਹੈ। ਮੈਂ ਹੁਣੇ ਹੀ ਹਫਤਾ ਪਹਿਲਾਂ ਟੈਸਟ ਕਰਾਏ ਸੀ, ਮੇਰੇ ਉੱਥੇ ਲੱਗੇ 1290 ਰੁਪਈਏ ਤੇ ਜਦੋਂ ਮੈਂ ਇੱਥੇ ਆ ਕੇ ਰੇਟ ਮਿਲਾਨ ਕੀਤਾ ਤਾਂ ਸਾਰੇ 410 ਰੁਪਈਏ ਬਣਦੇ ਸੀ। ਤੇ ਇਸ ਤਰ੍ਹਾਂ ਕਰਕੇ ਬਹੁਤ ਸਸਤੇ ਰੇਟ ਹੈ ਤੇ ਓਬਰਾਏ ਸਾਹਿਬ ਦਾ ਤੇ ਇਹਨਾਂ ਦੀ ਟੀਮ ਦਾ ਬਹੁਤ ਬਹੁਤ ਧੰਨਵਾਦ ਜੀ।